ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਸਭ ਦੇ? ਤੇ ਹਾਂਜੀ, ਆਪਾਂ ਨੂੰ ਨਾ ਇੱਕ ਕਮੈਂਟ ਕੀਤਾ ਸੀ ਵੀਰ ਨੇ ਵੀ ਤੁਹਾਡੀ ਚਿੱਟੀ ਵੱਛੀ ਦੀ ਇਕੱਲੀ ਦੀ ਵੀਡੀਓ ਲੈ ਕੇ ਆਓ, ਤੇ ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ ਵੱਛੀ ਦੀ। ਤੇ ਤੁਸੀਂ ਵੀਡੀਓ ਦੇ ਨਾਲ ਨਾ ਐਂਡ ਤੱਕ ਬਣੇ ਰਹੋ, ਆਪਾਂ ਇਹਦੇ ਨਾਲ ਇਹਦੇ ਰਿਲੇਟਡ ਪੂਰੀ ਸਾਰੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਆਪਾਂ ਦਵਾਂਗੇ। ਤੇ ਹਾਂਜੀ ਵੀਰੇ, ਆਪਾਂ ਨਾ ਇਹ ਵੱਛੀ ਕਰੀ ਸੀਗੀ ਪਰਚੇਜ਼, ਮਤਲਬ ਆਪਣੀ ਰਿਸ਼ਤੇਦਾਰੀ ਚੋਂ ਹੀ ਲੈਤੀ ਸੀਗੀ ਵੱਛੀ ਇਹ। ਬਾਕੀ ਜਿਹੜੇ ਮਾਲਕਾਂ ਦੇ ਦੱਸਣ ਦੇ ਮੁਤਾਬਕ ਜਿਹੜੇ ਵੱਛੀ ਦੇ ਫਾਦਰ ਸੀ ਉਹਨਾਂ ਦਾ ਨਾਮ ਨਹੀਂ ਸੀ ਪਤਾ, ਪਰ ਜਿਹੜੇ ਏ ਬੀ ਐਸ ਦੇ ਸੀਮਨ ਦੀ ਵੱਛੀ ਆ ਇਹ। ਤੇ ਇਹਦੀ ਮਾਂ ਦੇ ਪਹਿਲੇ ਸੂਏ ਦਾ ਨਾਰਮਲ ਸਰ੍ਹੋਂ ਦੀ ਖਲ ਤੇ ਕਣਕ ਦੀ ਲੇਟੀ ਤੇ ਤੇਈ ਲੀਟਰ ਦੁੱਧ ਸੀਗਾ। ਵੈਸੇ ਤਾਂ ਵੀਰੇ ਆਪਾਂ ਮਤਲਬ ਐਵੇਂ ਬਿਨਾਂ ਰਿਕਾਰਡ ਤੋਂ ਹਨਾ ਕੋਈ ਪਸ਼ੂ ਜਾਨਵਰ ਆਪਾਂ ਪਰਚੇਜ਼ ਨਹੀਂ ਕਰਦੇ ਹੁੰਦੇਗੇ, ਤੇ ਬਾਕੀ ਆਪਾਂ ਇਹਦਾ ਬਾਡੀ ਸਟਰਕਚਰ ਦੇਖ ਕੇ ਤੇ ਇਹਦੀਆਂ ਕੁਆਲਿਟੀਜ਼ ਦੇਖ ਕੇ ਹਨਾ ਪਰਚੇਜ਼ ਕਰੀ ਆ ਵੱਛੀ। ਇਹਦੀ ਉਮਰ ਵੀ ਮਤਲਬ ਗਿਆਰਾਂ ਮਹੀਨਿਆਂ ਦੀ ਹੋ ਗਈ ਆ ਹੁਣ, ਕਿਉਂਕਿ ਇੱਕ ਮੰਥ ਹੋਇਆ ਹਾਲੇ ਆਪਾਂ ਨੂੰ ਪਰਚੇਜ਼ ਕੀਤੀ ਨੂੰ। ਦਸ ਮਹੀਨਿਆਂ ਦੀ ਸੀ ਹਨਾ ਉੱਥੇ, ਤੇ ਗਿਆਰਾਂ ਮਹੀਨੇ ਹੋ ਗਿਆ, ਇਹਦੀ ਉਮਰ ਹੁਣ ਗਿਆਰਾਂ ਮਹੀਨਿਆਂ ਦੀ ਆ। ਬਾਕੀ ਤੁਸੀਂ ਵੀਰੇ ਇਹਦੀਆਂ ਸਾਰੀਆਂ ਕੁਆਲਿਟੀਜ਼ ਹਨਾ ਖੁਦ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋਵੋਗੇ ਵੀ ਜਿਹੜੀਆਂ ਇਹਦੀਆਂ ਪਸਲੀਆਂ ਨੇ ਵੱਛੀ ਦੀਆਂ, ਉਹ ਕਿੰਨੀਆਂ ਲੰਮੀਆਂ ਨੇਗੀਆਂ। ਤੇ ਬਾਕੀ ਜਿਹੜਾ ਪਸਲੀਆਂ ਦੇ ਵਿੱਚ ਗੈਪ ਆ ਉਹ ਹੁਣੇ ਹਨਾ ਦੋ ਤੋਂ ਤਿੰਨ ਉਂਗਲਾਂ ਦਾ ਗੈਪ ਹੈ, ਈਵਨ ਨਾਲੇ ਹਾਲੇ ਇਹ ਬੱਚਾ ਹਨਾ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਖੁਦ ਵੀ ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਵੀ ਦੇਖ ਸਕਦੇ ਆ ਹਨਾ, ਅੱਡਰ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਹੀ ਜਿਹੜਾ ਜੜਵਾਂ ਤੇ ਇਹਦਾ ਕੰਪੈਕਟ ਅੱਡਰ ਲਾਹੂਗੀ ਇਹ। ਤੇ ਬਾਕੀ ਇਹਦੇ ਤੁਸੀਂ ਮੂੰਹ ਦੀ ਸ਼ੇਪ ਦੇਖ ਸਕਦੇ ਹੋ ਨਾ ਕਿੰਨੀ ਸੋਹਣੀ ਹੈ, ਤੇ ਕੰਨ ਨੇ ਜਿਹੜੇ ਕਿੰਨੇ ਬਰੀਕੀਦਾਰ ਕੰਨ ਨੇਗੇ ਹਨਾ, ਬਰੀਕਾਪਨ ਬਹੁਤ ਹੈਗਾ ਕੰਨਾਂ ਦੇ ਵਿੱਚ। ਤੇ ਇਸ ਤੋਂ ਇਲਾਵਾ ਵੀਰੇ ਜਿਵੇਂ ਵੀ ਆਪਾਂ ਕਹਿ ਸਕਦੇ ਜਿਹੜੇ ਥਣਾਂ ਦਾ ਜਿਹੜਾ ਗੈਪ ਆ ਉਹ ਵੀ ਬਹੁਤ ਸੋਹਣਾ ਰਹੂਗਾ, ਵੀ ਮਤਲਬ ਮਸ਼ੀਨ ਦੀ ਚਵਾਈ ਤੇ ਸੋਹਣਾ ਥਣ ਹੋਊਗਾ। ਤੇ ਖੁਦ ਤੁਸੀਂ ਦੇਖ ਵੀ ਰਹੇ ਹੋ ਵੀਡੀਓ ਦੇ ਵਿੱਚ, ਕੁਆਲਿਟੀਜ਼ ਵੀ ਦੇਖ ਲਓ, ਮੂੰਹ ਦੀ ਸ਼ੇਪ ਦੇਖ ਲਓ ਕਿੰਨੀ ਮਤਲਬ ਤਿੱਖੀ ਹੈ, ਕੰਨਾਂ 'ਚ ਵੀ ਕਿੰਨਾ ਬਰੀਕੀਪਨ ਹੈ ਕੰਨਾਂ ਦੇ ਵਿੱਚ ਹਨਾ। ਤੇ ਜਿਹੜੀ ਇਹਦੀ ਪੂਛ ਹੈ ਵੀਰੇ ਉਹ ਵੀ ਖੁੱਚਾਂ ਤੋਂ ਨਾ ਛੋਟੀ ਹੈਗੀ ਹਨਾ। ਇਹ ਸਾਰੀਆਂ ਜਿਹੜੀਆਂ ਕੁਆਲਿਟੀਜ਼ ਹੁੰਦੀਆਂ ਨੇਗੀਆਂ, ਇਹ ਇੱਕ ਚੰਗੀ ਬਰੀਡ ਦੀਆਂ ਨਿਸ਼ਾਨੀਆਂ ਨੇਗੀਆਂ। ਇਹ ਸਾਰੀਆਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਚੰਗੀ ਬਰੀਡ ਦੀਆਂ ਨਿਸ਼ਾਨੀਆਂ ਨੇ ਇਹ, ਜਿਹੜੀਆਂ ਗੁੱਡ ਕੁਆਲਿਟੀਜ਼ ਨੇਗੀਆਂ ਇਹ ਸਾਰੀਆਂ। ਤੇ ਬਾਕੀ ਰੀੜ੍ਹ ਦੀ ਹੱਡੀ ਤੁਸੀਂ ਦੇਖ ਲਓ ਨਾ, ਬਿਲਕੁਲ ਸਿੱਧੀ ਹੈ ਰੀੜ੍ਹ ਦੀ ਹੱਡੀ ਇਹਦੀ, ਚੈੱਕ ਵੀ ਕਰ ਸਕਦੇ ਹੋ ਵੀਡੀਓ ਦੇ ਵਿੱਚ ਤੁਸੀਂ। ਤੇ I hope ਤੁਹਾਨੂੰ ਇਹ ਸਾਰੀਆਂ ਹੀ ਵੈਸੇ ਕੁਆਲਿਟੀਜ਼ ਸੀਗੀਆਂ, ਇੰਨੀਆਂ ਕੁ ਕੁਆਲਿਟੀਜ਼ ਸੀ ਜਿਹੜੀਆਂ ਆਪਾਂ ਤੁਹਾਨੂੰ ਦੱਸੀਆਂ ਇਹਦੇ ਰਿਲੇਟਡ। ਤੇ I hope ਤੁਹਾਨੂੰ ਸਾਰੇ ਜਿਹੜੇ ਡਾਊਟਸ ਨੇ ਜਾਂ ਇਹਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਸੀਗੀ ਹਨਾ, ਸਾਰੀ ਤੁਹਾਨੂੰ ਕਲੀਅਰ ਹੋ ਗਈ ਹੋਣੀ ਆ। ਤੇ ਬਾਕੀ ਤੇ ਬਾਕੀ ਆਪਾਂ ਕਿਸੇ ਦਿਨ ਨਾ ਪ੍ਰਭ ਤੋਂ ਵੀ ਸਾਰੀ ਨੌਲੇਜ ਲਵਾਂਗੇ, ਸਾਰੀਆਂ ਹੋਰ ਜਿਹੜੀਆਂ ਬਰੀਕੀਆਂ ਨੇ ਉਹ ਸਾਰੀਆਂ ਪ੍ਰਭ ਤੋਂ ਪੁੱਛਾਂਗੇ। I hope ਤੁਹਾਨੂੰ ਸਾਰਾ ਕੁਝ ਕਲੀਅਰ ਹੋ ਗਿਆ ਹੋਣਾਗਾ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਿਸੇ ਨਵੀਂ ਇਨਫੋਰਮੇਸ਼ਨ।